ਕੀ ਨਾਮ ਹੈ ਜੀ ਕਿਹੜੇ ਪਿੰਡ ਤੋਂ ਕੀ ਮਾਮਲਾ ਹੋਇਆ ਮਾਮਲਾ ਸਰ ਇਹ ਹੋਇਆ ਜੀ ਆਪਣਾ ਨਾ ਡੇਟਾ ਸੀਗਾ 16 17 ਕੇ ਸਾਲ ਦਾ ਤੇ ਕੋਈ ਚੋਣ ਨਹੀਂ ਨਾ ਅੱਜ ਤੋਂ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਕੋਈ ਰੈਂਜਰ ਸੀਗੀ ਮਾੜੀ ਮੁੱਟੀ ਉਸੇ ਰੈਂਜਰਸ ਦੇ ਨਾਲ ਹੀ ਇਹ ਬੇਰਹਿਮੀ ਨਾਲ ਮੇਰੇ ਬੱਚੇ ਦਾ ਕਤਲ ਹੋਇਆ ਕਿਹਨਾਂ ਵੱਲੋਂ ਕੀਤਾ ਗਿਆ ਕੀ ਕਾਰਨ ਸਾਡੇ ਪਿੰਡ ਦੇ ਹੀ ਆ ਬੰਦੇ ਜੀ ਕੋਈ ਉਹ ਹੀ ਬਗ ਮਾੜਾ ਮੋਟਾ ਚੱਕਰ ਨਾਲ ਹੀ ਕਲ ਕਰਤਾ ਇਹਨਾਂ ਨੇ ਜੋ ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਹੋਇਆ ਕਿ ਕੀ ਕਾਦੇ ਨਾਲ ਮਦਦ ਸਾਨੂੰ ਇਹ ਪਤਾ ਲੱਗਿਆ ਉਹ ਮਾਲ ਚਾਰਦਾ ਪੇਡਾ ਬੱਕਰੀਆਂ ਅਸੀਂ ਜਦ ਮਾਲ ਘਰੇ ਆ ਗਿਆ ਤੇ ਉਹ ਮਾਲ ਮੈਂ ਵੇਖਣ ਲੱਗ ਪੇ ਮਾਲ ਦਾ ਪਿੱਛੇ ਕਾਰਜਣੇ ਵਾੜੀ ਚ ਤੇ ਮਾਲ ਘਰੇਗਾ ਤੋਂ ਆ ਗਿਆ ਉਹ ਜਦ ਮੈਂ ਮਾਲ ਮਗਰ ਗਿਆ ਮਾਲ ਤਾਂ ਮੇਰੇ ਤੋਂ ਹੋਰ ਹੀ ਨਹੀਂ ਕਿਤੇ ਰਾਜ ਫੜ ਲਿਆ ਤੋਂ ਮੈਂ ਗਾਂ ਲੱਡ ਜਾਣ ਵੇਖ ਕੇ ਤੇ ਗੰਛਾਉਣ ਜਾੜਿਆ ਉਹ ਮੇਰੇ ਜਾਂਦੇ ਨੂੰ ਟਾਈ ਬੈਠੇ ਸੀਗੇ ਕਾਦੇ ਨਾਲ ਮਾਰਿਆ ਕੋਈ ਪਤਾ ਲੱਗਿਆ ਮੈਂ ਤਾਂ ਜੀ ਸਰਗੇ ਸਰਗੇ ਜੇ ਵੇਖਿਆ ਉਹਦੇ ਉੱਥੇ ਚ ਹੋਰ ਨਹੀਂ ਕੋਈ ਵੇਖਿਆ ਕੀ ਮੰਗ ਕਰਦੇ ਉਹ ਇੱਕ ਆਪਣੀ ਹੁੰਦੀ ਆ ਜਿਹੜੀ ਉਹ ਸਰਗਿਆ ਜਿਹਾ ਮੋੜ ਦੀ ਜਿਹੜੀ ਕੀ ਮੰਗ ਕਰਦੇ ਉਹ ਮੰਗਾ ਇਸ ਦਾ ਇਨਸਾਫ ਕਰ ਦੇ ਸਾਡੇ ਜਿਵੇਂ ਪੁੱਤ ਨੂੰ ਮਰ ਲਾ ਜਾਈ ਔ ਹੋਏ ਇਕੱਲਿਆਂ ਨੂੰ ਵੀ ਆਵੇ ਕਿੰਨੇ ਭੈਣ ਭਰਾ ਸੀ ਉਹ ਤਿੰਨ ਭੈਣ ਭਰਾ ਸੀ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਦਿੱਤਾ ਗਿਆ ਕੀ ਨਾਮ ਆ ਜੀ ਕੀ ਮਾਮਲਾ ਹੋਇਆ ਹਾਂਜੀ ਮੈਂ ਮੇਜਰ ਸਿੰਘ ਆ ਇਹ ਜਿਹੜਾ ਕਸ਼ਮੀਰ ਸਿੰਘ ਹੈ ਇਹ ਮੇਰਾ ਭਾਂਜਾ ਹੈ ਭਾਂਜੇ ਦਾ ਮਤਲਬ ਬਟਾ ਸੀ ਆ ਬੋਲੋ ਆ ਯਾਰ ਇਹ ਮਤਲਬ ਪਿੰਡ ਦੇ ਵਿੱਚ ਕੋਈ ਪਿਛਲੀ ਕੋਈ 2-3 ਸਾਲਾਂ ਦੀ ਰੰਜਿਸ਼ ਸੀਗੀ ਉਹਦੇ ਕਾਰਨ ਕੱਲ 7:30 ਵਜੇ ਨੂੰ ਰੋਕ ਕੇ ਫਿਰ ਐਮੀ ਦੇ ਨਾਲ ਉਹਦਾ ਕਤਲ ਕਰਿਆ ਕਿੰਨੇ ਵਿਅਕਤੀ ਸੀ ਜਿੰਨਾਂ ਵੱਲੋਂ ਕਤਲ ਕੀਤਾ ਗਿਆ ਉਹ ਲਗਭਗ ਮਤਲਬ 5-6 ਦਾ ਪਰਿਵਾਰ ਦੇ ਸੀ ਕਿ ਕੁਝ ਅਣਪਛਾਤੇ 10-11 ਬੰਦੇ ਸੀ ਕਿੱਥੋਂ ਦੇ ਰਹਿਣ ਵਾਲੇ ਸੀ ਕੋਈ ਉਹ ਪਿੰਡ ਦਾ ਮਕੂੜੀ ਕੀ ਮੰਗ ਕਰਦੇ ਮੰਗ ਕੇ ਪ੍ਰਸ਼ਾਸਨ ਕੋ ਵੀ ਸਨੂੰਨ ਸਾਹਿਬ ਮਿਲਣਾ ਚਾਹੀਦਾ ਐਸਐਚਓ ਸਾਹਿਬ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਤਾਮਕੁਰ ਕੇਸ ਤੇ ਇੱਕ ਤਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਲੜਕੇ ਦੀ ਡੈਥ ਹੋਈ ਵੀ ਆ ਤੇ ਸਿਵਲ ਸੋਤਾਲ ਵਿੱਚ ਮੋਰਚੀ ਦੀ ਰੈਡ ਬੋਡੀ ਪਈ ਆ ਇੱਥੇ ਮੌਕੇ ਤੇ ਪਹੁੰਚ ਕੇ ਕਾਰਵਾਈਆਂ ਹਲਚਲਦੀ ਜਾ ਰਹੀ ਆ ਇਹ ਲੜਕੇ ਦੇ ਪਿਤਾ ਦੀ ਸਟੇਟਮੈਂਟ ਲੈ ਕੇ ਬੀਐਨਐਸ ਐਸਐਸਟ ਇਹਦੀ ਕਾਰਵਾਈ ਹਲਚਲਦੀ ਜਾ ਰਹੀ ਆ ਤੇ ਪੋਸਟਮਾਰਟਿਮ ਰਿਪੋਰਟ ਆਨ ਤੇ ਅਗਲੀ ਕਾਰਵਾਈ ਹਲਚਲਦੀ ਜਾਵੇਗੀ दिल्ली क्राइम नेशनल न्यूज़ नजर सफर